80 ਦਾ ਦਹਾਕਾ, ਠੰਡ ਦੇ ਦਿਨ, ਅਤੇ Sai laddi shah ji ਆਪਣੇ ਇੱਕ ਮੁਰੀਦ ਨੂੰ ਕਹਿੰਦੇ ਵੀ ਗੱਡੀ ਬਾਹਰ ਕੱਢ, ਮੰਡਾਲੀ ਸ਼ਰੀਫ ਜਾਣਾ ਵਾ। ਉਹਨਾਂ ਦੇ ਫਕੀਰੀ ਜਾਮੇ ਦੇ ਵਿੱਚ ਦੋ ਹੀ ਉਹਨਾਂ ਦੇ ਰੱਬ ਵਰਗੇ ਯਾਰ ਸੀਗੇ, ਦੋਸਤ ਸੀਗੇ, ਜਿਨ੍ਹਾਂ ਨਾਲ ਉਹਨਾਂ ਨੇ ਆਪਣੀ ਜਵਾਨੀ ਦੇ ਦਿਨ ਫਕੀਰੀ ਕਰਦੇ ਹੋਏ ਗੁਜ਼ਾਰੇ। ਫਕੀਰਾਂ ਦੀਆਂ ਵੀ ਯਾਰੀਆਂ ਕੀ ਯਾਰੀਆਂ ਹੁੰਦੀਆਂ, ਮਤਲਬ ਆਹ ਦੁਨੀਆਦਾਰੀ ਦੀਆਂ ਯਾਰੀਆਂ ਜਦੋਂ ਦੇਖੀ ਦੀਆਂ, ਹਾਸਾ ਆਉਂਦਾ ਆਪਣੇ ਆਪ ਤੇ ਵੀ ਕਈ ਵਾਰੀ ਕਿ ਕਾਹਦੀਆਂ ਯਾਰੀਆਂ ਜਿਹਦੇ ਵਿੱਚ ਉਸ ਪਰਮਪਿਤਾ ਪਰਮਾਤਮਾ ਦਾ ਨਾਂ ਹੀ ਨਾ ਹੋਵੇ। ਤੇ ਉਹਨਾਂ ਨੇ ਜਿਹੜੀਆਂ ਯਾਰੀਆਂ ਨਿਭਾਈਆਂ ਪਰਮਾਤਮਾ ਦਾ ਨਾਮ ਲੈਂਦੇ ਲੈਂਦੇ, ਪਰਮਾਤਮਾ ਦੀਆਂ ਗੱਲਾਂ ਕਰਦੇ ਕਰਦੇ। ਖੈਰ, ਕਹਿੰਦੇ ਕਿ ਸਾਈਂ ਜੀ ਕਹਿੰਦੇ ਮੰਡਾਲੀ ਸ਼ਰੀਫ ਜਾਣਾ, ਗੱਡੀ ਕੱਢੀ ਮੁਰੀਦ ਨੇ। ਗੱਡੀ ਦੇ ਪਿੱਛੇ ਉਹਨਾਂ ਨੇ ਬੈਗ ਪੈਸਿਆਂ ਦਾ ਤੇ ਗੱਡੀ ਦੀ ਡਿੱਗੀ ਲੋਡ ਕਰਾ ਲਈ ਪੈਸਿਆਂ ਨਾਲ। ਦੱਸਿਆ ਕਿਸੇ ਨੂੰ ਕੁਛ ਨਹੀਂ, ਮੁਰੀਦ ਨੂੰ ਪਤਾ ਜਾਂ ਸਾਈਂ ਜੀ ਨੂੰ ਪਤਾ। ਚਾਲੇ ਚੱਲਣ ਡੈ ਪਈ ਗੱਡੀ ਤੇ ਸਾਈਂ ਜੀ ਵਿੱਚ ਜਾ ਕੇ ਕਹਿੰਦੇ, ਮੁਰੀਦ ਨੂੰ ਪਤਾ ਉਹਨਾਂ ਨੂੰ ਲੱਗ ਗਿਆ ਵੀ ਕੋਈ ਇਹਦੇ ਸਵਾਲ ਇਹਨੂੰ ਤੰਗ ਕਰ ਰਿਹਾ। ਕਹਿੰਦੇ ਕੀ ਤੰਗ ਕਰ ਰਿਹਾ, ਵੀ ਸਵਾਲ ਕੋਈ ਪੁੱਛਣਾ ਤੂੰ ਮੇਰੇ ਤੋਂ? ਤੇ ਮੁਰੀਦ ਕਹਿੰਦਾ, ਸਾਈਂ ਜੀ ਮੈਨੂੰ ਮਤਲਬ ਇੰਨਾ ਮਾੜਾ ਵਕਤ ਚੱਲ ਰਿਹਾ ਇੱਥੇ, ਜੇ ਕਿਤੇ ਅੱਗੇ ਸਾਨੂੰ ਪੁਲਿਸ ਨੇ ਖਿਲਾਰ ਲਿਆ, ਪੁਲਿਸ ਥਾਂ ਥਾਂ ਤੇ ਗਸ਼ਤ ਕਰਦੀ ਫਿਰਦੀ ਆ, ਅਸੀਂ ਬਹੁਤ ਮੁਸ਼ਕਲ 'ਚ ਆ ਜਾਵਾਂਗੇ। ਸਾਈਂ ਜੀ ਕਹਿੰਦੇ ਅੱਛਾ, ਤੇ ਫਿਰ ਚੁੱਪ ਹੋ ਜਾਂਦੇ ਆ ਸਾਈਂ ਜੀ ਤੇ ਅੱਗੇ ਜਾਂਦੇ ਰਹਿੰਦੇ ਆ। ਅੱਗੇ ਜਾ ਕੇ ਸੜਕ ਦੀ ਸਾਈਡ ਤੇ ਝੌਂਪੜੀ ਲੱਗੀ ਹੁੰਦੀ ਆ, ਜਿੱਦਾਂ ਤੁਹਾਨੂੰ ਪਤਾ ਲੋੜਵੰਦਾਂ ਦੀ, ਗਰੀਬਾਂ ਦੀ। ਉੱਥੇ ਕਾਰ ਖਿਲਾਰਦੇ ਆ, ਉੱਥੇ ਉਹਨਾਂ ਨੂੰ ਆਵਾਜ਼ਾਂ ਮਾਰਦੇ ਤੇ ਪੈਸੇ ਦੀਆਂ ਗੱਥੀਆਂ ਵੰਡਣੀਆਂ ਸ਼ੁਰੂ ਕਰ ਦਿੰਦੇ ਆ। ਫਿਰ ਕਾਰ 'ਚ ਬਹਿੰਦੇ ਆ, ਅੱਗੇ ਜਾਂਦੇ ਆ। ਇੱਦਾਂ ਹੀ ਕਰਦੇ ਕਰਦੇ ਕਾਫੀ ਵਾਰੀ ਰੁਕਦੇ ਆ ਤੇ ਪੈਸੇ ਦਿੰਦੇ ਜਾਂਦੇ ਲੋੜਵੰਦਾਂ ਨੂੰ, ਗਰੀਬਾਂ ਨੂੰ। ਉਦੋਂ ਤੱਕ ਨਹੀਂ ਰੁਕਦੇ ਜਦੋਂ ਤੱਕ ਪੈਸੇ ਖਾਲੀ ਨਹੀਂ ਹੋ ਜਾਂਦੇ। ਜਦੋਂ ਪੈਸੇ ਖਾਲੀ ਹੁੰਦੇ ਆ ਤੇ ਸਾਈਂ ਜੀ ਉਹਦੇ ਵੱਲ ਮੁਸਕਰਾਉਂਦੇ ਹੋਏ ਕਹਿੰਦੇ ਆ, ਹੁਣ ਤਾਂ ਨਹੀਂ ਨਾ ਕੋਈ ਪੁਲਿਸ ਵਾਲਾ ਰੋਕੂ ਆਪਾਂ ਨੂੰ? ਤੇ ਮੁਰੀਦ ਹਾਂ ਦੇ ਵਿੱਚ ਸਿਰ ਹਿਲਾਉਂਦਾ ਹੈ, ਉਹਨਾਂ ਦੀ ਹਾਮੀ ਭਰਦਾ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਆ ਬਾਅਦ ਦੇ ਵਿੱਚ ਵੀ ਇਹਨਾਂ ਨੂੰ ਕਿਹਨੇ ਰੋਕਣਾ ਸੀਗਾ, ਮੇਰੇ ਜ਼ਰੀਏ ਹੀ ਇਹਨਾਂ ਨੇ ਸਾਰੇ ਦਾ ਸਾਰਾ ਅੱਜ ਜਿਹੜਾ ਅੱਜ ਖੇਡ ਰਚੀ ਆ। ਕਿਉਂਕਿ ਜੈਲਦਾਰਾਂ ਦੇ ਪਰਿਵਾਰ ਚੋਂ ਸੀਗੇ, ਇੱਕ ਸੋਲਿਡ ਫਾਈਨੈਂਸ਼ੀਅਲ ਪਰਿਵਾਰ ਚੋਂ ਸੀਗੇ ਸਾਈਂ ਲਾਡੀ ਸ਼ਾਹ ਸਰਕਾਰ ਜੀ। ਐਦਾਂ ਦੇ ਬਹੁਤ ਸਾਰੇ ਕਿੱਸੇ ਆ। ਸਾਈਂ ਜੀ ਨੇ ਗੱਡੀਆਂ ਵੰਡੀਆਂ, ਸਾਈਂ ਜੀ ਨੇ ਚੇਨਾਂ ਵੰਡੀਆਂ ਸੋਨੇ ਦੀਆਂ, ਅੰਗੂਠੀਆਂ ਵੰਡੀਆਂ ਤੇ ਭਲਾ ਕਰਦੇ ਰਹੇ ਲੋਕਾਂ ਦਾ ਜਦੋਂ ਤੱਕ ਜਿਉਂਦੇ ਸੀਗੇ, ਜਾਮੇ ਸੀਗੇ ਸਰੀਰ ਦੇ। ਤੇ ਹੁਣ ਉਹ ਉੱਦਾਂ ਹੀ ਭਲਾ ਕਰ ਰਹੇ ਆ ਤੇ ਜਿਉਂ ਜਿਉਂ ਸਾਲ ਬੀਤ ਰਿਹਾ, ਸਾਡੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ ਜਿਹੜਾ ਰੁਤਬਾ ਵਾ ਦਿਨੋਂ ਦਿਨ ਵੱਧ ਰਿਹਾ। ਜੈ ਸਾਈਂ ਲਾਡੀ ਸ਼ਾਹ ਸਰਕਾਰ ਜੀ, ਜੈ Baba Murad ਸ਼ਾਹ ਸਰਕਾਰ ਜੀ।